ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਬਾਈ, ਇਹ ਬਰੇਟਾ ਤੇ ਧਰਮਪੁਰਾ ਰੋਡ ਹੈ ਜਿਹੜਾ ਪ੍ਰਧਾਨ ਮੰਤਰੀ ਯੋਜਨਾ ਸੜਕ ਬਣੀ ਹੋਈ ਹੈ। ਇੱਥੇ ਆਪਾਂ ਇੱਕ ਗੱਲ ਕਹਿੰਦੇ ਹੁੰਦੇ ਸੀ, ਪਹਿਲਾਂ ਸੀਵਰੇਜ ਦੀ ਸਮੱਸਿਆ ਹੁੰਦੀ ਸੀ ਬਾਈ ਲੀਕਿੰਗ ਦੀ, ਪਰ ਇਸ ਵਾਰ ਸੀਵਰੇਜ ਦੀ ਸਮੱਸਿਆ ਨਹੀਂ ਹੈਗੀ ਇੰਨੀ। ਪਰ ਗੱਲ ਇੱਥੇ ਆਉਂਦੀ ਹੈ ਭਰਾਵੋ, ਇੱਕ ਗੱਲ ਕਹਿਣ ਲੱਗਿਆਂ ਲੱਗੂਗੀ ਕੌੜੀ, ਕਈ ਵੀਰ ਮੈਨੂੰ ਗਾਲਾਂ ਵੀ ਦੇਣਗੇ, ਹੈ ਨਾ। ਚਲੋ ਉਹਨਾਂ ਦਾ ਕੰਮ ਇਹ ਆ, ਪਰ ਆਪਾਂ ਜਿਹੜੀ ਗੱਲ ਹੈਗੀ ਆ, ਜਿਹੜੀ ਮੁਸ਼ਕਲ ਆ ਰਹੀ ਆ, ਉਹ ਵੀ ਆਪਾਂ ਦੱਸਣ ਦਾ ਫਰਜ਼ ਬਣਦਾ ਆਪਣਾ। ਤੇ ਜਿਹੜੇ ਕਿਸਾਨ ਭਰਾਵਾਂ ਦੇ ਖੇਤ ਲੱਗਦੇ ਨੇ ਨਾ ਬਾਈ ਸੜਕ ਤੇ, ਆਹ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਕਿੰਨੀ ਮੇਰੇ ਵੀਰਾਂ ਨੇ ਮਿੱਟੀ ਚਾੜ੍ਹੀ ਹੋਈ ਹੈ ਵੀ ਕਿਤੇ ਪਾਣੀ ਉਹਨਾਂ ਦੇ ਵਾਹਣਾਂ ਦੇ ਵਿੱਚ ਨਾ ਵਗ ਜੇ। ਇੱਧਰਲੇ ਪਾਸੇ ਦੇਖ ਸਕਦੇ ਹੋ ਜਿੱਧਰ ਆਹ ਹੁਣ ਗੱਡੀ ਆਈ ਹੈ, ਇੱਧਰ ਵੀ ਵਧੀਆ ਭੜਿਉਂ ਚਿਣੀ ਹੋਈ ਹੈ ਵੀ ਇਹ ਪਾਣੀ ਕਿਤੇ ਵਾਹਣ 'ਚ ਨਾ ਵਗ ਜੇ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਕਾਰਨ ਵੀ ਬਾਈ ਇਹ ਸੜਕ ਹੈ ਜਿਹੜੀ ਨਾ, ਤੁਸੀਂ ਦੇਖ ਹੀ ਸਕਦੇ ਹੋ ਵੀ ਕਿੱਡੇ ਕਿੱਡੇ ਖੱਡੇ ਹੋ ਗਏ, ਕਿਵੇਂ ਖਰਾਬ ਹੋ ਗਈ। ਅੱਗੇ ਵੀ ਵੀਡੀਓ ਪਾਈਆਂ ਹੋਈਆਂ ਨੇ ਬਾਈ ਬਰੇਟਾ ਸ਼ਹਿਰ ਦੀ, ਤੁਹਾਨੂੰ ਮੈਂ ਪਾਉਂਦਾ ਰਹਿਣਾ ਵੀਡੀਓ, ਤੁਸੀਂ ਦੇਖਦੇ ਰਹਿਣਾ ਪੇਜ ਤੇ। ਪਰ ਮੇਰੀ ਭਰਾਵਾਂ ਨੂੰ ਬੇਨਤੀ ਹੈ ਬਾਈ, ਇੱਦਾਂ ਨਾ ਕਰਿਆ ਕਰੋ ਕਿਸਾਨ ਭਰਾਵੋ, ਕਿ ਲਾਂਘਾ ਰਸਤਾ, ਕਈ ਵਾਰ ਆਪਾਂ ਨੂੰ ਵੀ ਲੰਘਣਾ ਪੈ ਸਕਦਾ, ਆਪਣੇ ਰਿਸ਼ਤੇਦਾਰ ਵੀ ਲੰਘਦੇ ਹੋਣੇ ਯਾਰ, ਵੀ ਇੱਦਾਂ ਨਾ ਕਰਿਆ ਕਰੋ ਭਰਾ ਬਣ ਕੇ। ਤੇ ਤੁਹਾਨੂੰ ਅੱਗੇ ਵੀ ਦਿਖਾਉਣਾ ਬਾਈ, ਬਰੇਟੇ ਵਾਲੀ ਜਿਹੜੀ ਸੜਕ ਹੈ ਨਾ, ਇਹ ਰੋਡ ਹੈ ਜਿਹੜਾ, ਇਹ ਤੁਸੀਂ ਦੇਖ ਹੀ ਸਕਦੇ ਹੋਗੇ ਵੀ ਕਿਵੇਂ ਪਾਣੀ ਨਾਲ ਭਰਿਆ ਪਿਆ। ਇੱਥੇ ਕਦੇ ਵੀ ਥੋੜ੍ਹੀ ਮੋਟੀ ਬਾਰਿਸ਼ ਹੋ ਜੇ ਤਾਂ ਪਾਣੀ ਇੱਥੇ ਬਾਈ ਇਕੱਠਾ ਹੋ ਜਾਂਦਾ ਹੈਗਾ, ਕਿਉਂਕਿ ਇਹਦੇ ਨਿਕਾਸ ਦਾ ਕਿਸੇ ਪਾਸੇ ਰਸਤਾ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਜਾਂ ਫਿਰ ਸੀਵਰੇਜ ਇਹਦਾ ਲੀਕ ਹੋ ਜਾਂਦਾ, ਉਹਦੇ ਕਾਰਨ ਹੁੰਦਾ ਹੈਗਾ, ਕਿਉਂਕਿ ਇਸ ਵਾਰ ਸੀਵਰੇਜ ਲੀਕ ਨਹੀਂ ਸੀਗਾ। ਮੈਂ ਕੱਲ੍ਹ ਸੋਮਵਾਰ ਨੂੰ ਗਿਆ ਸੀਗਾ ਬਾਈ, ਇੱਧਰ ਗਿਆ ਹੋਇਆ ਸੀਗਾ, ਤਾਂ ਕਰਕੇ ਮੈਨੂੰ ਪਤਾ ਲੱਗਿਆ। ਮੈਂ ਵੀਡੀਓ ਪੋਸਟ ਕਰਨ ਲੱਗਿਆ, ਪੋਸਟ ਪਾਉਣ ਲੱਗਿਆ ਬਾਈ ਅੱਜ। ਤੇ ਮੇਰੀ ਬੇਨਤੀ ਪ੍ਰਸ਼ਾਸਨ ਨੂੰ ਹੈ ਵੀ ਇਹਦਾ ਵੀ ਹੱਲ ਕਰਵਾਇਆ ਜਾਵੇ ਜੀ। ਕਿਸੇ ਵੇਲੇ ਵੀ ਕੋਈ ਘਟਨਾ ਹੋ ਸਕਦੀ ਹੈ। ਤੁਹਾਨੂੰ ਪਤਾ ਹੈ ਵੀ ਕਿੱਡੇ ਕਿੱਡੇ ਖੱਡੇ ਨੇ, ਰਾਤ ਬਰਾਤੇ ਕੋਈ ਵੀਰ ਭਾਈ ਡਿੱਗ ਸਕਦਾ ਹੈਗਾ। ਇਹਦੇ ਪਾਣੀ ਦੇ ਨਿਕਾਸ ਦਾ ਹੱਲ ਕੀਤਾ ਜਾਵੇ, ਸਾਡੀ ਬੇਨਤੀ ਹੈ। ਜਿਹੜੇ ਲੋਕ ਬਰੇਟਾ ਸ਼ਹਿਰ ਆਉਂਦੇ ਨੇ ਜਾਂ ਸ਼ਾਮ ਨੂੰ ਜਾਂਦੇ ਨੇ, ਉਹਨਾਂ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਨੇ। ਮੇਰੀ ਪ੍ਰਸ਼ਾਸਨ ਦੇ ਨੂੰ ਵੀ ਬੇਨਤੀ ਕਰਦਾ ਮੈਂ ਤੇ ਮੇਰੇ ਵੀਰਾਂ ਨੂੰ ਵੀ ਬੇਨਤੀ ਕਰਦਾ, ਜਿਨ੍ਹਾਂ ਦੇ ਖੇਤ ਲੱਗਦੇ ਨੇ, ਭਰਾ ਬਣ ਕੇ ਪੈਂਪ ਦੱਬ ਕੇ ਪਾਣੀ ਕੱਢ ਦਿਓ, ਬੇਸ਼ੱਕ ਇਹਦਾ ਪਾਣੀ ਦਾ ਨਿਕਾਸ ਕਰ ਦਿਆ ਕਰੋ ਵੀਰ ਬਣ ਕੇ। ਪਰ ਮੈਂ ਗੱਲ ਸੱਚੀ ਕਹਿਣ ਜਾ ਰਿਹਾ ਬਾਈ, ਸੱਚੀ ਗੱਲ ਕਹੀ ਆ। ਜੇ ਕਿਸੇ ਭਰਾ ਨੂੰ ਗੁੱਸਾ ਲੱਗਿਆ ਬਾਈ, ਮੈਂ ਮਾਫੀ ਚਾਹੁੰਦਾ, ਪਰ ਯਾਰ ਗੱਲ ਸੱਚੀ ਤਾਂ ਕਹੀ ਜਾਂਦੀ ਆ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ ਜੀ।